ਹਾਂਜੀ, ਤੂੰ ਹੀ ਭੁੱਲ ਬੈਠਾ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਹੁਤ ਖੂਬਸੂਰਤ ਇਸ ਧਰਤੀ ਨੂੰ ਬਣਾਇਆ। ਜੀਵ ਜੰਤੂ, ਇਨਸਾਨ, ਬਨਸਪਤੀ, ਕੀ ਕੀ ਕੁਛ ਪੈਦਾ ਕਰਦਾ। ਤੇ ਜਿੱਥੇ ਇਨਸਾਨ ਪੈਦਾ ਹੁੰਦਾ, ਉਹਦੇ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਜੋ ਵੀ ਕੁਛ ਕੁਦਰਤੀ ਤੌਰ ਤੇ ਉੱਗਦਾ, ਉਹ ਉਸ ਇਨਸਾਨ ਦੇ ਵਾਸਤੇ ਹੀ ਹੁੰਦਾ, ਉਹਦੀ ਸਹੂਲਤ ਵਾਸਤੇ ਹੁੰਦਾ। ਉਹ ਗੱਲ ਵੱਖਰੀ ਆ ਕਿ ਸਾਨੂੰ ਇਸ ਚੀਜ਼ ਦਾ ਗਿਆਨ ਨਹੀਂ ਹੁੰਦਾ, ਇਲਮ ਨਹੀਂ ਹੁੰਦਾ। ਅੱਜ ਵੀ ਆਪਾਂ ਇੱਕ ਐਸੀ ਚੀਜ਼ ਦੀ ਗੱਲ ਕਰਾਂਗੇ ਜਿਹਦੇ ਬਾਰੇ ਮੈਨੂੰ ਵੀ ਬਹੁਤ ਲੰਬੇ ਸਮੇਂ ਤੋਂ ਬਾਅਦ ਪਤਾ ਲੱਗਿਆ ਸੀ। ਹਾਲਾਂਕਿ ਇਸ ਫੁੱਲਾਂ ਦਾ ਜਿਹੜਾ ਇਹਦੀ ਬੇਲ ਆ, ਜਿਹੜੀ ਇਹਦਾ ਬੂਟਾ, ਉਹ ਮੇਰੇ ਘਰ ਦੇ ਬਾਹਰ ਬਹੁਤ ਸਮੇਂ ਤੋਂ ਲੱਗਿਆ ਹੋਇਆ ਸੀ ਤੇ ਮੈਂ ਸਿਰਫ ਇਹਦੇ ਰੰਗਾਂ ਨੂੰ ਦੇਖ ਕੇ ਖੁਸ਼ ਹੋ ਜਾਂਦਾ ਸੀ ਕਿ ਪਰਮਾਤਮਾ ਕਿੰਨੇ ਰੰਗ ਭਰੇ ਨੇ ਤੂੰ ਕੁਦਰਤ ਦੇ ਵਿੱਚ। ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇਹ ਇਕੱਲੇ ਫੁੱਲ ਨਹੀਂ ਹੈਗੇ, ਗੁਣਾਂ ਦੀ ਇੱਕ ਗੁਥਲੀ ਆ। ਪਰਮਾਤਮਾ ਨੇ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਬਣਾਈ ਨਹੀਂ ਹੈਗੀ। ਪਹਿਲਾਂ ਤਾਂ ਆਪਾਂ ਇਹ ਫੁੱਲ ਦੀ ਗੱਲ ਕਰਦੇ ਹਾਂ। ਇਹਨੂੰ ਅੰਗਰੇਜ਼ੀ ਦੇ ਵਿੱਚ ਕਲੀਟੋਰੀਆ ਕਹਿ ਦਿੰਦੇ ਨੇ, ਹਿੰਦੀ ਦੇ ਵਿੱਚ ਅਪਰਜਿਤਾ ਕਹਿ ਦਿੰਦੇ ਨੇ, ਆਪਣੇ ਪੰਜਾਬੀ 'ਚ ਵੀ ਅਪਰਜਿਤਾ ਜਾਂ ਕੋਇਲ ਵੀ ਕਹਿ ਦਿੰਦੇ ਨੇ। ਇਹਦੀ ਇੱਕ ਬੇਲ ਹੁੰਦੀ ਆ ਤੇ ਬੇਲ ਦੇ ਉੱਤੇ ਨੀਲੇ ਰੰਗ ਦੇ ਫੁੱਲ ਲੱਗਦੇ ਨੇ। ਇਹਨਾਂ ਨੂੰ ਇਕੱਲੇ ਫੁੱਲ ਸਮਝਣ ਦੀ ਗਲਤੀ ਨਾ ਕਰਿਓ, ਕਿਉਂਕਿ ਇਹਨਾਂ ਫੁੱਲਾਂ ਦੀ ਇੱਕ ਚਾਹ ਬਣਾ ਕੇ ਦੁਨੀਆ ਦੇ ਵੱਡੇ ਵੱਡੇ ਹੋਟਲਾਂ ਦੇ ਵਿੱਚ ਸਰਵ ਕੀਤੀ ਜਾਂਦੀ ਹੈ ਤੇ ਉਹ ਜਿਹੜੀ ਚਾਹ ਵਾ ਉਹਦੀ ਕੀਮਤ ਇੰਨੀ ਮਹਿੰਗੀ ਹੁੰਦੀ ਆ ਕਿ ਤੁਸੀਂ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ ਆ। ਪਰ ਜਿੰਨਾ ਚਿਰ ਤੱਕ ਸਾਨੂੰ ਕਿਸੇ ਚੀਜ਼ ਦਾ ਗਿਆਨ ਹੀ ਨਹੀਂ ਹੁੰਦਾ, ਉਨਾ ਚਿਰ ਤੱਕ ਸਾਨੂੰ ਸਮਝ ਹੀ ਨਹੀਂ ਹੈਗੀ ਹੈ ਨਾ ਵੀ ਕਿਹੜੀ ਚੀਜ਼ ਕਾਹਦੇ ਵਾਸਤੇ ਆ। ਆਹ ਦੇਖੋ ਤੁਸੀਂ, ਇਕੱਲੇ ਇਹੀ ਫੁੱਲ ਨਹੀਂ, ਹੋਰ ਵੀ ਜਿਹੜੇ ਫੁੱਲ ਨੇ ਉਹਨਾਂ ਦੀ ਵੀ ਚਾਹ ਬਣਾਈ ਜਾਂਦੀ ਆ। ਪਰ ਅੱਜ ਆਪਾਂ ਇਸ ਫੁੱਲ ਦੀ, ਅਪਰਜਿਤਾ ਜਾਂ ਕੋਇਲ ਦੀ ਗੱਲ ਕਰਾਂਗੇ। ਆ ਦੇਖੋ ਤੁਸੀਂ, ਦਸ ਗ੍ਰਾਮ ਛੱਤੀ ਡਾਲਰ ਹੈ ਨਾ। ਤੇ ਜਿੱਦਾਂ ਜਿੱਦਾਂ ਉਹਦੇ ਬ੍ਰਾਂਡ ਚੇਂਜ ਹੁੰਦੇ ਆ, ਉੱਦਾਂ ਉੱਦਾਂ ਉਹਦਾ ਰੇਟ ਵੀ ਚੇਂਜ ਹੁੰਦਾ। ਇੱਕ ਕਿੱਲੋ ਦਾ ਦੇਖ ਲਓ ਤੁਸੀਂ ਦੋ ਸੌ ਸੈਂਤੀ ਡਾਲਰ। ਤੇ ਇਹ ਜਿਹੜੀ ਚਾਹ ਵਾ ਇਹ ਬਣਦੀ ਕਿਵੇਂ ਆ, ਉਹ ਪਿੱਛੇ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਹੋਇਆ, ਉਹ ਤੁਸੀਂ ਦੇਖੋ। ਪਰ ਹਾਂ, ਕਿਉਂਕਿ ਸਾਨੂੰ ਚੀਜ਼ਾਂ ਦਾ ਗਿਆਨ ਨਹੀਂ ਹੈਗਾ, ਸਾਨੂੰ ਚੀਜ਼ਾਂ ਦਾ ਇਲਮ ਨਹੀਂ ਹੈਗਾ, ਇਸ ਕਰਕੇ ਅਸੀਂ ਕਈ ਚੀਜ਼ਾਂ ਦੇ ਜਿਹੜੇ ਫਾਇਦੇ ਨੇ ਉਹ ਸਾਨੂੰ ਪਤਾ ਹੀ ਨਹੀਂ ਹੈਗਾ। ਕਈ ਚੀਜ਼ਾਂ ਦੇ ਜੋ ਸਾਡੇ ਜੀਵਨ ਦੇ ਵਿੱਚ ਉਹਦੀ ਮਹੱਤਤਾ ਵਾ, ਉਹਦੇ ਬਾਰੇ ਸਾਨੂੰ ਜਾਣਕਾਰੀ ਓ ਨਹੀਂ ਹੈਗੀ। ਅੱਜ ਕੱਲ੍ਹ ਗੂਗਲ ਤੋਂ ਜਾਣਕਾਰੀ ਲੈ ਸਕਦੇ ਹੋ, ਕਿਤਾਬਾਂ, ਪੁਰਾਣੇ ਬਜ਼ੁਰਗਾਂ ਤੋਂ, ਤੇ ਜਾਂ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜਦੋਂ ਤੁਸੀਂ ਜੁੜਦੇ ਹੋ, ਫਿਰ ਤਾਂ ਤੁਹਾਨੂੰ ਜਿਹੜਾ ਆਤਮਿਕ ਗਿਆਨ ਹੁੰਦਾ, ਜਿਹੜਾ ਪਰਮਾਤਮਾ ਵੱਲੋਂ ਆਪਣੇ ਆਪ ਹੀ ਹੀਲੇ ਵਸੀਲੇ ਬਣਾ ਦਿੱਤੇ ਜਾਂਦੇ ਆ ਤੇ ਚੀਜ਼ਾਂ ਦਾ ਤੁਹਾਨੂੰ ਗਿਆਨ ਹੋਣਾ ਸ਼ੁਰੂ ਹੋ ਜਾਂਦਾ। ਪਰ ਤੁਸੀਂ ਦੇਖੋ ਵਾਹਿਗੁਰੂ ਨੇ ਕੈਸੀ ਖੇਡ ਰਚਾਈ ਆ। ਕੁਦਰਤੀ ਤੌਰ ਤੇ ਜੋ ਵੀ ਚੀਜ਼ ਇਸ ਧਰਤੀ ਦੇ ਵਿੱਚ ਪੈਦਾ ਹੁੰਦੀ ਆ, ਉਹ ਕਦੇ ਵੀ ਇਨਸਾਨ ਦੇ ਲਈ ਨੁਕਸਾਨਦੇਹ ਨਹੀਂ ਹੁੰਦੀ। ਗੱਲ ਵੱਖਰੀ ਆ ਕਿ ਸਾਨੂੰ ਉਹਦਾ ਗਿਆਨ ਨਹੀਂ ਹੈਗਾ ਕਿ ਅਸੀਂ ਉਹਨੂੰ ਵਰਤਣਾ ਕਿਵੇਂ ਆ। ਕਿਸੇ ਵੀ ਚੀਜ਼ ਦੀ ਕੁਆਂਟਿਟੀ, ਉਹਦੀ ਕੁਆਲਿਟੀ, ਉਹਨੂੰ ਵਰਤਣ ਦਾ ਢੰਗ ਤਰੀਕਾ, ਜੇ ਉਹ ਸਾਨੂੰ ਨਹੀਂ ਪਤਾ ਤਾਂ ਅਸੀਂ ਮਾਰ ਖਾਂਦੇ ਹਾਂ। ਇਹ ਫੁੱਲਾਂ ਦੇ ਨਾਲ ਇਕੱਲੀ ਚਾਹ ਹੀ ਨਹੀਂ ਬਣਦੀ, ਲੋਕ ਇਹਨਾਂ ਦੇ ਆਟੇ ਦੇ ਵਿੱਚ ਰੋਟੀ ਬਣਾਉਂਦੇ ਨੇ, ਚੌਲਾਂ ਦੇ ਵਿੱਚ ਪਾਉਂਦੇ ਆ, ਇੱਥੋਂ ਤੱਕ ਕਿ ਹੋਰ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਇਹ ਫੁੱਲ ਨੇ, ਇਹਨਾਂ ਦੇ ਰਸ ਘੋਲੇ ਜਾਂਦੇ ਨੇ।
ਅਮਰੀਕਾ ਦੇ ਇੱਕ ਹੋਟਲ ਦੇ ਵਿੱਚ ਬਲੂ ਟੀ ਆ ਜਿਹੜੀ, ਇਸ ਫੁੱਲ ਦੀ ਇੱਕ ਚਾਹ ਸਰਵ ਕੀਤੀ ਜਾਂਦੀ ਆ, ਜਿਹੜੀ ਤਿੰਨ ਹਜ਼ਾਰ ਡਾਲਰ ਦੀ ਉਹ ਇੱਕ ਕੱਪ ਦਿੰਦੇ ਨੇ। ਉਹ ਗੱਲ ਵੱਖਰੀ ਆ ਕਿ ਉਹਦੇ ਵਿੱਚ ਹੋਰ ਚੀਜ਼ਾਂ ਵੀ ਐਡ ਕਰਦੇ ਆ, ਪਰ ਦੇਖੋ ਤੁਸੀਂ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਆ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ, ਉਹ ਇਹਨਾਂ ਦਾ ਕਿੰਨਾ ਫਾਇਦਾ ਲੈਂਦੇ ਨੇ ਅਤੇ ਕਦੋਂ ਦੇ ਉਹ ਇਹ ਚੀਜ਼ਾਂ ਲੋਕਾਂ ਨੂੰ ਸਰਵ ਕਰ ਰਹੇ ਨੇ, ਪਿਲਾ ਰਹੇ ਨੇ। ਪਰ ਸਾਡੇ ਘਰਾਂ ਦੇ ਵਿੱਚ ਇਹ ਚੀਜ਼ਾਂ ਉੱਗਦੀਆਂ ਨੇ ਅਤੇ ਸਾਨੂੰ ਇਹਨਾਂ ਚੀਜ਼ਾਂ ਦਾ ਗਿਆਨ ਨਹੀਂ ਹੈਗਾ। ਇਸੇ ਕਰਕੇ ਕਹੀਦਾ ਕਿ ਗਿਆਨ ਹੋਣਾ ਬਹੁਤ ਜ਼ਰੂਰੀ ਆ, ਪਰ ਗਿਆਨ ਦਾ ਹੰਕਾਰ ਨਹੀਂ ਹੋਣਾ ਚਾਹੀਦਾ। ਕੁਦਰਤ ਨੇ ਇਨਸਾਨ ਦੇ ਲਈ ਬਹੁਤ ਸਾਰੇ ਤੋਹਫੇ ਨੇ ਜਿਹੜੇ ਪਹਿਲਾਂ ਹੀ ਧਰਤੀ 'ਤੇ ਭੇਜੇ ਹੋਏ ਨੇ। ਬਸ ਗੱਲ ਇਹ ਆ ਕਿ ਅਸੀਂ ਪਰਮਾਤਮਾ ਨਾਲ ਜੁੜਦੇ ਨਹੀਂ ਹੈਗੇ। ਜਿੰਨਾ ਚਿਰ ਤੱਕ ਅਸੀਂ ਪਰਮਾਤਮਾ ਨਾਲ ਜੁੜਾਂਗੇ ਨਹੀਂ, ਉਨਾ ਚਿਰ ਤੱਕ ਸਾਨੂੰ ਚੀਜ਼ਾਂ ਦੀ ਸਮਝ ਨਹੀਂ ਆਊਗੀ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਇਸ ਪਹਿਲਾਂ ਤਾਂ ਇਹ ਫੁੱਲ ਜੇ ਤੁਹਾਡੇ ਨੇੜੇ ਤੇੜੇ ਹੈਗਾ, ਇਹਦੀ ਚਾਹ ਜ਼ਰੂਰ ਪੀ ਕੇ ਦੇਖਿਓ। ਅਤੇ ਦੂਸਰੀ ਗੱਲ ਆ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਪਤਾ ਹੀ ਨਹੀਂ ਤੁਹਾਨੂੰ ਕੀ ਕੀ ਤੋਹਫੇ ਦਿੱਤੇ ਹੋਏ ਨੇ, ਕਿੰਨੇ ਕੁ ਸਾਰੇ ਤੋਹਫਿਆਂ ਦੇ ਨਾਲ ਤੁਹਾਨੂੰ ਨਵਾਜਿਆ ਹੋਇਆ। ਉਹਦਾ ਧੰਨਵਾਦ ਹਰ ਵੇਲੇ ਕਰਨਾ ਜ਼ਰੂਰੀ ਆ। ਅਤੇ ਦੂਸਰੀ ਗੱਲ, ਤੁਸੀਂ ਜਿੱਥੇ ਵੀ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਅੱਜ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਨੇ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।